ਸੋ ਦੋਸਤੋ, ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਇੱਕ ਬਹੁਤ ਹੀ ਜ਼ਿਆਦਾ ਟੌਪਿਕ, ਜਿਹੜਾ ਫੋਨ ਕਾਲ ਜ਼ਿਆਦਾ ਆ ਰਹੇ ਸੀ, ਮੈਸੇਜ ਆ ਰਹੇ ਸੀਗੇ ਨਾ। ਜਦੋਂ ਵੀ ਸਟਾਕ ਮਾਰਕੀਟ ਦੇ ਵਿੱਚ ਕੋਈ ਨਵਾਂ ਕੰਮ ਕਰਨਾ ਚਾਹੁੰਦਾਗਾ ਤਾਂ ਇਹ ਵਾਲੀ ਵੀਡੀਓ ਦੀ ਹਰ ਇੱਕ ਪਰਸਨ ਨੂੰ ਜ਼ਰੂਰਤ ਪੈਂਦੀ ਆ। ਸੋ ਜਲਦੀ ਜੇਕਰ ਤੁਸੀਂ ਕੋਈ ਵੀ ਕੰਮ ਆ ਸਟਾਕ ਮਾਰਕੀਟ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਵੀਡੀਓ A ਤੋਂ ਲੈ ਕੇ Z ਤੱਕ ਪੂਰੀ ਦੇਖਣੀ ਚਾਹੀਦੀ ਆ। ਬਹੁਤ ਕਨਸੈਪਟ ਤੁਹਾਡੇ ਅੱਜ ਇਸ ਵੀਡੀਓ ਵਿੱਚ ਕਲੀਅਰ ਹੋਣ ਵਾਲੇ ਨੇਗੇ। ਜਦੋਂ ਵੀ ਕੋਈ ਪਰਸਨ ਸਟਾਕ ਮਾਰਕੀਟ ਦੇ ਵਿੱਚ ਐਂਟਰੀ ਕਰਦਾ ਤਾਂ ਉਹਨੂੰ ਸਭ ਤੋਂ ਪਹਿਲਾਂ ਆਪਣਾ ਡੀਮੈਟ ਅਕਾਊਂਟ ਓਪਨ ਕਰਨਾ ਪੈਂਦਾਗਾ। ਅੱਜ ਆਪਾਂ ਸਿਖਾਵਾਂਗੇ ਡੀਮੈਟ ਅਕਾਊਂਟ ਬਿਲਕੁਲ ਫ੍ਰੀ ਦੇ ਵਿੱਚ ਕਿਵੇਂ ਆਪਾਂ ਓਪਨ ਕਰ ਸਕਦੇ ਹਾਂ, ਕਿਹੜੀ ਕਿਹੜੀ ਰਿਕੁਆਇਰਮੈਂਟ ਹੁੰਦੀ ਆ ਉਸ ਦੇ ਲਈ। ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ, ਅੱਜ ਮੈਂ ਇਸ ਭਰਾ ਦਾ ਆਪਣੇ ਦਾ ਡੀਮੈਟ ਅਕਾਊਂਟ ਓਪਨ ਕਰਨ ਜਾ ਰਿਹਾ। ਤੁਹਾਡੇ ਕੋਲ ਦੋ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਇੱਕ ਆਧਾਰ ਕਾਰਡ ਤੇ ਇੱਕ ਪੈਨ ਕਾਰਡ। ਹੁਣ ਇਹਦਾ ਅੱਗੇ ਦਾ ਸਾਰਾ ਪ੍ਰੋਸੈਸ, ਕੀ ਪ੍ਰੋਸੈਸ ਆ ਡੀਮੈਟ ਅਕਾਊਂਟ ਓਪਨ ਕਰਨ ਦਾ, ਬਿਲਕੁਲ ਬਰੀਕੀ ਨਾਲ ਇਸ ਵੀਡੀਓ ਦੇ ਵਿੱਚ ਸਮਝਾਇਆ ਗਿਆ ਹੈਗਾ। ਅਸੀਂ ਬਿਲਕੁਲ ਬਰੀਕੀ ਨਾਲ A ਤੋਂ Z ਤੱਕ ਦੀ ਜਾਣਕਾਰੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਵੀ ਇਸ ਵੀਡੀਓ ਦੇ ਥੱਲੇ ਦਿੱਤਾ ਹੋਇਆ ਲਿੰਕ ਤੇ ਕਲਿੱਕ ਕਰਕੇ ਇਹ ਆਪਣਾ ਡੀਮੈਟ ਅਕਾਊਂਟ ਬਿਲਕੁਲ ਫ੍ਰੀ ਦੇ ਵਿੱਚ ਖੋਲ ਸਕਦੇ ਹੋ। ਜੇਕਰ ਤੁਹਾਨੂੰ ਕਿਸੇ ਵੀ ਕਿਸਮ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਸਾਡੇ ਲਿੰਕ ਤੋਂ ਕਰ ਰਹੇ ਹੋ ਤਾਂ ਅਸੀਂ ਤੁਹਾਡੀ ਪ੍ਰੋਬਲਮ ਦਾ ਹੱਲ ਕਰਵਾਵਾਂਗੇ। ਦੋਸਤੋ, ਜਿਵੇਂ ਤੁਸੀਂ ਸਭ ਤੋਂ ਪਹਿਲਾਂ ਦੇਖ ਸਕਦੇ ਹੋ YouTube ਦਾ ਚੈਨਲ ਆ, YouTube ਤੇ ਆਪਾਂ ਆਵਾਂਗੇ। YouTube ਦੇ ਉੱਤੇ ਤੁਸੀਂ ਸਰਚ ਦੇ ਵਿੱਚ ਜਾਣਾਗਾ। ਸਰਚ ਦੇ ਵਿੱਚ ਕੀ ਲਿਖਣਾਗਾ, ਇੱਥੇ ਤੁਸੀਂ trader to help ਵੀ ਲਿਖ ਸਕਦੇ ਹੋ ਜਾਂ ਫਿਰ ਡਾਇਰੈਕਟ ਇੱਥੇ manpreet lohakhera ਆਪਣਾ ਚੈਨਲ ਆ ਜਿਹੜਾ ਟੌਪ ਤੇ ਆ ਜਾਊਗਾ। manpreet lohakhera ਲਿਖੋਗੇ ਤਾਂ ਇਹ ਤੇ ਕਲਿੱਕ ਕਰ ਸਕਦੇ ਹੋ। ਹੁਣ ਇਹ ਤੇ ਕਲਿੱਕ ਕਰਨ ਤੋਂ ਬਾਅਦ ਕਾਫੀ ਪਰਸਨ ਕੀ ਕਰਦੇ ਨੇ, ਗਲਤੀ ਕਰਦੇ ਨੇ, ਉਹ ਡਾਇਰੈਕਟ ਪਲੇ ਸਟੋਰ ਤੋਂ ਡਾਊਨਲੋਡ ਕਰ ਲੈਂਦੇ ਨੇ, ਜਿਹਦੇ ਕਾਰਨ ਉਹ ਕਾਫੀ ਬੈਨੀਫਿਟਾਂ ਤੋਂ ਰਹਿ ਜਾਂਦੇ ਨੇ। ਜੇਕਰ ਤੁਸੀਂ ਇਸ ਤਰ੍ਹਾਂ ਡਾਊਨਲੋਡ ਕਰੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਫੈਸਿਲਿਟੀਆਂ ਸਾਡੇ ਵੱਲੋਂ ਵੀ ਦਿੱਤੀਆਂ ਜਾਣਗੀਆਂ। ਹੁਣ ਮੰਨ ਲਓ ਇੱਥੇ ਆਪਣਾ ਚੈਨਲ ਆ ਗਿਆ, YouTube channel Trader to Help, share market Punjabi ਵਿੱਚ ਸਿੱਖਣ ਲਈ ਮਿਲੋ। ਮਤਲਬ ਹੁਣ ਤੁਸੀਂ ਕੀ ਕਰਨਾ, ਇਹਦੇ ਉੱਤੇ ਕਲਿੱਕ ਕਰਨਾਗਾ। ਇੱਕ ਵਾਰ ਇਹਦੇ ਉੱਤੇ ਕਲਿੱਕ ਕਰਾਂਗੇ ਆਪਾਂ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਲਿੰਕ ਦੇਖ ਸਕਦੇ ਹੋ, ਨੀਚੇ ਲਿੰਕ ਪਾਏ ਹੋਏ ਨੇ ਆਪਣੇ, ਲਿੰਕ ਤੇ ਕਲਿੱਕ ਕਰਨਾਗਾ ਤੁਸੀਂ ਨੇ। ਹੁਣ ਇਸ ਲਿੰਕ ਤੋਂ ਬਾਅਦ ਤੁਸੀਂ ਨੇ ਧਾਨ ਐਪ ਦੇ ਵਿੱਚ ਜੇਕਰ ਅਕਾਊਂਟ ਓਪਨ ਕਰ ਰਹੇ ਹੋ, ਅੱਜ ਆਪਾਂ ਧਾਨ ਐਪ ਦੇ ਵਿੱਚ ਅਕਾਊਂਟ ਓਪਨ ਕਰਕੇ ਦਿਖਾ ਰਹੇ ਹਾਂਗੇ, ਜਿਹਦਾ ਸਾਰਾ ਪ੍ਰੋਸੈਸ ਤੁਹਾਨੂੰ ਸਮਝਾ ਰਹੇ ਹਾਂਗੇ। ਤੁਸੀਂ ਇਹ ਧਾਨ ਐਪ ਦੇ ਉੱਤੇ ਕਲਿੱਕ ਕਰਨਾਗਾ ਪਹਿਲੇ ਹੀ ਲਿੰਕ ਤੇ। ਜੇ ਤੁਹਾਡੇ ਕੋਲੇ ਐਂਡਰਾਇਡ ਫੋਨ ਆਗਾ ਜਾਂ ਤੁਸੀਂ ਲੈਪਟਾਪ 'ਚ ਕਰ ਰਹੇ ਹੋ, ਉਸ ਹਿਸਾਬ ਨਾਲ ਕਰ ਲਿਓ। ਹੁਣ ਮੰਨ ਲਓ ਅਸੀਂ ਸਫਾਰੀ ਦੇ ਵਿੱਚ ਆਈਫੋਨ ਦੇ ਵਿੱਚ ਕਰ ਰਹੇ ਹਾਂਗੇ ਤਾਂ ਇੱਥੇ ਆਪਾਂ ਕੀ ਕਰਾਂਗੇ, ਆਹ ਵਾਲਾ ਪੇਜ ਖੁੱਲ ਕੇ ਆ ਜਾਊਗਾ ਤੁਹਾਡੇ ਕੋਲ ਸਾਰਿਆਂ ਕੋਲ। ਜਦੋਂ ਇਹ ਵਾਲਾ ਪੇਜ ਆਇਆ ਤਾਂ ਤੁਸੀਂ ਆਹ ਇੱਕ ਰੈਫਰਲ ਕੋਡ ਦਿਖਿਆ ਹੋਊਗਾ ਤੁਹਾਨੂੰ, ਜਿਹੜਾ ਸਾਡਾ ਰੈਫਰਲ ਕੋਡ ਆ, ਤੁਸੀਂ ਇਹ ਪਾਓਗੇ ਤਾਂ ਸਾਡੇ ਨਾਲ ਜੁੜ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਬਹੁਤ ਫੈਸਿਲਿਟੀਆਂ ਦਵਾਂਗੇ ਅਸੀਂ। ਸਭ ਤੋਂ ਪਹਿਲਾਂ ਇਹਨੂੰ ਕਾਪੀ ਕਰ ਲੈਣਾਗਾ। ਕਾਪੀ ਕਰਨ ਤੋਂ ਬਾਅਦ ਨੀਚੇ start trading on Dhan, starting trading on Dhan ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਇੱਥੇ ਤੁਹਾਨੂੰ ਓਪਨ ਕਰਨ ਨੂੰ ਕਹੂਗਾ ਇਹ, ਜਾਂ ਫਿਰ ਐਂਡਰਾਇਡ ਤੋਂ ਤੁਸੀਂ ਕਰ ਰਹੇ ਹੋ ਤਾਂ ਤੁਹਾਨੂੰ ਇਹ ਆਪਣਾ ਪਲੇ ਸਟੋਰ ਤੇ ਲੈ ਜਾਊਗਾ, ਜਿਹਦੇ ਵਿੱਚ ਤੁਸੀਂ ਐਪ ਡਾਊਨਲੋਡ ਹੋ ਜਾਊਗਾ। ਡਾਇਰੈਕਟ ਪਲੇ ਸਟੋਰ ਤੋਂ ਨਹੀਂ ਕਰਨਾ, ਇਦਾਂ ਜਾ ਕੇ ਆਪਣੇ ਲਿੰਕ ਤੋਂ ਹੀ ਕਰਨਾਗਾ। ਹੁਣ ਐਪ ਨੂੰ ਜਿਹੜਾ ਡਾਊਨਲੋਡ ਹੋ ਜਾਣ ਦੇ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਅੱਗੇ ਬਰੀਕੀ ਨਾਲ ਇਹਦਾ ਸਾਰਾ ਜਿਹੜਾ ਸਿਸਟਮ ਆ ਉਹ ਕਿਵੇਂ ਕਲੀਅਰ ਕਰਾਂਗੇ ਦੋ ਮਿੰਟਾਂ ਦੇ ਵਿੱਚ। ਸਾਰਾ ਇਹ ਪੰਜ ਮਿੰਟਾਂ ਦੀ ਵੀਡੀਓ ਹੋਊਗੀ। ਇਹ ਬਰੀਕੀ ਨਾਲ ਬਣਾਉਣ ਕਰਕੇ ਪੰਜ ਚਾਰ ਮਿੰਟ ਲੇਟ ਹੋ ਸਕਦੀ ਹੈ, ਪਰ ਤੁਸੀਂ ਇਹਨੂੰ ਦੋ ਮਿੰਟਾਂ ਦੇ ਵਿੱਚ ਕਲੀਅਰ ਕਰ ਲਓਗੇ ਇਹ ਵੀਡੀਓ ਨੂੰ ਦੇਖ ਕੇ। ਪ੍ਰੋਪਰ ਸਾਰਾ ਆਪਾਂ ਕਿਵੇਂ ਡੀਮੈਟ ਅਕਾਊਂਟ ਹੋਣਾ, ਕਿਵੇਂ ਰਨ ਹੋਣਾਗਾ ਇਹ, ਕਿਵੇਂ ਸਟੇਟਮੈਂਟ ਚਾੜਨੀ ਆ, ਉਹ ਸਾਰਾ ਪ੍ਰੋਸੈਸ ਆਊਗਾ। ਹੁਣ ਇੱਥੇ ਓਪਨ ਤੇ ਆਪਾਂ ਕਲਿੱਕ ਕਰਾਂਗੇ। ਓਪਨ ਤੇ ਆਪਣੇ ਕਲਿੱਕ ਕਰ ਲਿਆ। ਆਪਣਾ ਡੀਮੈਟ ਅਕਾਊਂਟ ਆ ਜਿਹੜਾ, ਇੱਥੇ ਦੋ ਚੀਜ਼ਾਂ ਲਿਖੀਆਂ ਆਉਣਗੀਆਂ, don't allow, paste allow. ਆਪਾਂ ਅਲਾਉ ਕਰ ਦਾਂਗੇ ਕਿਉਂਕਿ ਆਪਾਂ ਅਕਾਊਂਟ ਓਪਨ ਕਰਨ ਜਾ ਰਹੇ ਹਾਂਗੇ, ਠੀਕ ਹੈ ਜੀ। ਅਲਾਉ ਤੇ ਕਲਿੱਕ ਕਰ ਲਿਆ, ਦੁਬਾਰਾ ਫੇਰ ਅਲਾਉ ਤੇ ਕਲਿੱਕ ਕਰਾਂਗੇ। ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ ਪਾਓਗੇ। ਦੋਸਤੋ, ਧਿਆਨ ਰਹੇ, ਤੁਹਾਡਾ ਮੋਬਾਈਲ ਨੰਬਰ ਆਧਾਰ ਕਾਰਡ ਨਾਲ ਲਿੰਕ ਹੋਣਾ ਚਾਹੀਦਾਗਾ, ਠੀਕ ਹੈ ਜੀ। ਹੁਣ ਇੱਥੇ ਆਪਾਂ ਮੋਬਾਈਲ ਨੰਬਰ ਪਾਵਾਂਗੇ, ਮੋਬਾਈਲ ਨੰਬਰ ਭਰ ਦਾਂਗੇ ਤੇ ਜਿਹੜਾ ਵੀ ਤੁਹਾਡਾ ਮੋਬਾਈਲ ਨੰਬਰ ਆਗਾ, ਤੁਸੀਂ ਉਹਨਾਂ ਭਰੋਗੇ ਜਿਹੜਾ, ਉਹ ਤੇ O T P ਜਾਊਗਾ ਇੱਕ, ਠੀਕ ਹੈ ਜੀ। ਇੱਥੇ ਕੀ ਆ, ਅਲਾਉ ਕਰ ਦਾਂਗੇ ਆਪਾਂ। ਹੁਣ O T P ਆ ਚੁੱਕਿਆ ਜੀ ਆਪਣੇ ਕੋਲ, ਆਪਾਂ O T P ਨੂੰ ਭਰਤਾ। ਇੱਥੇ ਛੇ ਅੱਖਰਾਂ ਦਾ ਜਿਹੜਾ ਵੀ O T P ਆਊਗਾ, ਉਸ ਤੋਂ ਬਾਅਦ ਇਹ ਤੁਹਾਨੂੰ ਆਪਣਾ ਛੇ ਅੱਖਰਾਂ ਦਾ ਕੋਈ ਪਿੰਨ ਜਨਰੇਟ ਕਰਨ ਨੂੰ ਕਹੂਗਾ, ਪਿੰਨ ਸੈੱਟ ਕਰਨ ਨੂੰ ਕਹੂਗਾ। ਉਹ ਪਿੰਨ ਇੱਕ ਦੋ ਤਿੰਨ ਦੀ ਤਰ੍ਹਾਂ ਵੀ ਹੋ ਸਕਦਾ, ਜਿਹੜਾ ਤੁਹਾਡੇ ਯਾਦ ਰਹੇ, ਤੁਸੀਂ ਉਹ ਪਿੰਨ ਸੈੱਟ ਕਰ ਲੈਣਾਗਾ। ਆਪਾਂ ਹੁਣ ਇੱਥੇ ਇੱਕ ਆਪਣਾ ਪਿੰਨ ਸੈੱਟ ਕਰ ਰਹੇ ਹਾਂਗੇ। ਲਓ ਜੀ, ਆਪਾਂ ਦੋਨਾਂ ਦੇ ਵਿੱਚ, ਆਹ ਵਾਲੇ ਦੋਨਾਂ ਦੇ ਵਿੱਚ ਆਪਣੇ ਪਿੰਨ ਸੈੱਟ ਕਰਤਾ। ਇਹਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ, ਫੇਸ ਆਈਡੀ ਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ। ਆਪਾਂ ਸਕਿਪ ਕਰਤਾ ਜੀ। ਹੁਣ ਜਿਹੜੀ ਮੇਨ ਗੱਲ ਸੀ ਸਾਰੀ ਘੁੰਮ ਕੇ ਉਹ ਇੱਥੇ ਆਉਂਦੀ ਹੈ, ਜਿੱਥੇ ਆ ਤੁਸੀਂ ਲਿਖਿਆ ਹੋਇਆ ਹੈਗਾ have another refer code. ਇਹ ਜਿਹੜਾ ਰੈਫਰ ਕੋਡ ਹੈਗਾ, ਇਹ ਕਿਸੇ ਦੇ ਨੀਚੇ ਵੀ ਆ ਸਕਦਾ, ਕਿਸੇ ਦੇ ਉੱਪਰ ਆ ਸਕਦਾ ਹੈਗਾ। ਇੱਥੇ ਐਡਿਟ ਦੇ ਨਿਸ਼ਾਨ ਤੇ ਆਪਾਂ ਕਲਿੱਕ ਕਰਾਂਗੇ। ਇਹ ਬਹੁਤ ਜ਼ਰੂਰੀ ਟੌਪਿਕ ਆ ਜੀ ਜੇ ਤੁਸੀਂ ਸਾਡੇ ਨਾਲ ਜੁੜਨਾਗਾ। ਐਡਿਟ ਤੇ ਕਲਿੱਕ ਕਰਾਂਗੇ। ਐਡਿਟ ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਉਹ ਕੋਡ ਜਿਹੜਾ ਆਪਾਂ ਨੇ ਕਾਪੀ ਕੀਤਾ ਹੋਇਆ ਸੀ, ਉਹਨੂੰ ਪੇਸਟ ਕਰ ਦਾਂਗੇ, ਜਿਹੜਾ ਆਪਾਂ ਨੇ ਕਾਪੀ ਕੀਤਾ ਹੋਇਆ ਸੀਗਾ। ਜੇਕਰ ਤੁਸੀਂ ਡਾਇਰੈਕਟ ਭਰਨਾ ਚਾਹੁੰਦੇ ਹੋਗੇ ਤਾਂ ਡਾਇਰੈਕਟ ਵੀ M A G H ਤਿੰਨ ਅੱਠ ਆਹ ਵਾਲਾ ਕੋਡ ਆ, M A G H, link description box 'ਚ ਵੀ ਪਾ ਦਾਂਗੇ, ਇੱਕ ਰੈਫਰਲ ਕੋਡ ਵੀ ਪਾ ਦਾਂਗੇ। ਇਹ ਕੋਡ ਨੂੰ ਜ਼ਰੂਰ ਭਰਨਾਗਾ। ਇੱਥੇ ਆਪਾਂ ਹੁਣ ਕੀ ਕਰਾਂਗੇ, ਅੱਗੇ ਆਪਾਂ ਕੰਟੀਨਿਊ ਕਰ ਦਾਂਗੇ, ਕੰਟੀਨਿਊ ਕਰ ਦਾਂਗੇ ਜੀ। ਅਕਾਊਂਟ ਆ ਜਿਹੜਾ ਆਪਣਾ ਹੁਣ ਅੱਗੇ ਚਾਲੂ ਹੋ ਚੁੱਕਿਆ ਪ੍ਰੋਸੈਸ ਦੇ ਲਈ। ਹੁਣ ਇੱਥੇ ਤੁਹਾਨੂੰ ਦੋ ਚੀਜ਼ਾਂ ਲਿਖੀਆਂ ਮਿਲਣਗੀਆਂ। ਇੱਥੇ ਉੱਪਰ ਲਿਖਿਆ ਹੋਇਆ ਹੈਗਾ enter your PAN card, enter your PAN detail. ਇੱਥੇ ਪੈਨ ਕਾਰਡ ਨੰਬਰ ਭਰਨਾਗਾ। ਆਪਾਂ ਪੈਨ ਕਾਰਡ ਨੰਬਰ ਥੋੜਾ ਜਿਹਾ ਘੱਟ ਦਿਖਾਵਾਂਗੇ ਜੀ। ਇੱਥੇ ਤੁਸੀਂ ਪੈਨ ਕਾਰਡ ਨੰਬਰ ਆਪਣਾ ਪ੍ਰੋਪਰ ਭਰ ਦੇਣਾਗਾ। ਪੈਨ ਕਾਰਡ ਨੰਬਰ ਭਰਨ ਤੋਂ ਬਾਅਦ ਨੀਚੇ ਤੁਹਾਡੇ ਪੈਨ ਕਾਰਡ ਤੇ ਜੋ ਵੀ ਡੇਟ ਆਫ ਬਰਥ ਆ, ਤੁਸੀਂ ਆਪਣੀ ਡੇਟ ਆਫ ਬਰਥ ਭਰੋਗੇ। ਜੋ ਵੀ ਡੇਟ ਆਫ ਬਰਥ ਹੈਗੀ, ਉਹਨੂੰ ਪੂਰੀ ਭਰ ਦਾਂਗੇ। ਡੇਟ ਆਫ ਬਰਥ ਭਰਨ ਤੋਂ ਬਾਅਦ ਆਪਾਂ ਥੋੜਾ ਜਿਹਾ ਸਿਕਿਉਰਿਟੀ ਰੀਜਨ ਦੇ ਲਈ ਇਹ ਹਾਈਡ ਰੱਖਿਆ ਹੋਇਆਗਾ। ਹੁਣ ਆਪਾਂ ਅੱਗੇ ਪ੍ਰੋਸੀਡ ਕਰ ਦਿੱਤਾਗਾ। ਪ੍ਰੋਸੀਡ ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋਗੇ ਵੀ ਇਹ ਨੀਚੇ ਯੈਸ ਦੀ ਆਪਸ਼ਨ ਆ, ਆਪਾਂ ਯੈਸ ਕਰ ਦਾਂਗੇ, ਠੀਕ ਹੈ ਜੀ। ਆਪਾਂ ਯੈਸ ਕਰਨ ਤੋਂ ਬਾਅਦ ਹੁਣ ਇੱਥੇ ਵੈਰੀਫਾਈ ਆਧਾਰ ਕਾਰਡ, ਡੀਜੀ ਲਾਕਰ ਨਾਲ ਤੁਹਾਡਾ ਆਧਾਰ ਕਾਰਡ ਆ ਜਿਹੜਾ ਉਹ ਵੈਰੀਫਾਈ ਹੋਊਗਾ। ਆਪਾਂ ਕੀ ਕਰਨਾਗਾ, ਵੈਰੀਫਾਈ ਤੇ ਕਲਿੱਕ ਕਰ ਦਾਂਗੇ, ਵੈਰੀਫਾਈ ਵਿਦ ਡੀਜੀ ਲਾਕਰ।
ਇਹਦੇ ਉੱਤੇ ਆਪਣੇ ਕਲਿੱਕ ਕਰਤਾ। ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਨੂੰ ਆਪਣਾ ਬਾਰਾਂ ਅੱਖਰਾਂ ਦਾ ਆਧਾਰ ਕਾਰਡ ਨੰਬਰ ਭਰਨਾ ਪਊਗਾ। ਬਾਰਾਂ ਅੱਖਰਾਂ ਦਾ ਆਪਣਾ ਆਧਾਰ ਕਾਰਡ ਨੰਬਰ ਆ ਜੋ ਵੀ ਆਪਾਂ ਇੱਥੇ ਭਰ ਦਾਂਗੇ। ਇਹ ਵੀ ਸਿਕਿਉਰਿਟੀ ਰੀਜਨ ਦੇ ਲਈ ਆਪਾਂ ਥੋੜਾ ਜਿਹਾ ਹਾਈਡ ਕਰ ਦਿੰਦੇ ਆ ਤਾਂ ਜੋ ਹਨਾ ਪ੍ਰੋਪਰ ਨਾ ਦਿਖੇ ਕਿਸੇ ਨੂੰ। ਆਪਣਾ ਆਧਾਰ ਕਾਰਡ ਨੰਬਰ ਭਰਨ ਤੋਂ ਬਾਅਦ ਨੀਚੇ ਤੁਹਾਨੂੰ ਨੈਕਸਟ ਲਿਖਿਆ ਹੋਊਗਾ, ਨੈਕਸਟ ਕਰ ਦੇਣਾਗਾ ਤੁਸੀਂ ਨੇ ਜਦੋਂ ਆਧਾਰ ਕਾਰਡ ਨੰਬਰ ਭਰਤਾ। ਠੀਕ ਹੈ ਜੀ। ਆਧਾਰ ਕਾਰਡ ਨੰਬਰ ਭਰਨ ਤੋਂ ਬਾਅਦ ਤੁਹਾਡਾ ਇੱਥੇ ਜਿਹੜੇ ਨੰਬਰ ਦੇ ਪਿੱਛੇ ਜਿੰਨੇ ਵੀ ਚਾਰ ਅੱਖਰ ਦਿਖਾਈ ਦੇ ਰਹੇ ਨੇ ਉਸ ਤੇ O T P ਜਾਊਗਾ। O T P ਆਪਾਂ ਭਰਾਂਗੇ, ਇੱਥੇ ਫਿਲ ਕਰਾਂਗੇ। O T P ਇਸੇ ਨੰਬਰ ਤੇ ਆਊਗਾ ਜੀ। ਹਾਂ, ਇਸੇ ਨੰਬਰ ਤੇ ਸਾਡੇ ਕੋਲ O T P ਆਊਗਾ। O T P ਆਪਾਂ ਦੇਖ ਰਹੇ ਹਾਂ। O T P ਆਉਣ ਤੋਂ ਬਾਅਦ ਅੱਗੇ ਆਪਾਂ ਸਬਮਿਟ ਕਰ ਦਾਂਗੇ। ਜਦੋਂ O T P ਆ ਗਿਆ, ਅੱਗੇ ਆਪਾਂ ਸਬਮਿਟ ਕਰ ਦਾਂਗੇ। O T P ਦਾ ਜਿਹੜਾ ਪ੍ਰੋਸੈਸ ਆ, ਇਹ ਕਈ ਵਾਰ ਥੋੜਾ ਜਿਹਾ ਸਲੋ ਵੀ ਹੋ ਜਾਂਦਾਗਾ, ਕਿਉਂਕਿ ਆਧਾਰ ਕਾਰਡ ਵਾਲਿਆਂ ਦੀ ਸਾਈਟ ਆ ਜਿਹੜੀ ਬਹੁਤ ਘੱਟ ਚੱਲਦੀ ਹੈਗੀ, ਕਈ ਵਾਰ ਸਲੋ ਹੁੰਦੀ ਹੈਗੀ, ਤਾਂ ਕਰਕੇ ਇੱਕ ਦੋ ਮਿੰਟ ਲੈ ਵੀ ਲੈਂਦਾਗਾ। ਆਪਾਂ ਇਹਨੂੰ ਦੁਬਾਰਾ ਤੋਂ ਆਨ O T P ਆ ਜਾਣ ਦਿਓ, ਆਪਾਂ ਫਿਲ ਕਰਕੇ ਤੁਹਾਨੂੰ ਅੱਗੇ ਦਾ ਪ੍ਰੋਸੈਸ ਵੀ ਦਿਖਾਉਣੇ ਹੈਗੇ। ਮੰਨ ਲਓ O T P ਆ ਚੁੱਕਿਆ ਆਪਣੇ ਕੋਲੇ ਅਠਾਨਵੇਂ ਤੇਈ ਤਰੇਹਠ, ਅਠਾਨਵੇਂ ਤੇਈ ਤਰੇਹਠ। O T P ਆਪਣੇ ਭਰਤਾ, ਸਬਮਿਟ ਕਰਤਾ। ਅੱਗੇ O T P ਭਰ ਕੇ ਆਪਾਂ ਸਬਮਿਟ ਕਰ ਚੁੱਕੇ ਆਂਗੇ। ਹੁਣ ਅਗਲਾ ਪ੍ਰੋਸੈਸ ਬਿਲਕੁਲ ਸਲੋ ਥੋੜਾ ਜਿਹਾ ਪ੍ਰੋਸੈਸ ਰਹਿ ਗਿਆ। ਆਹ ਵਾਲਾ ਟੌਪਿਕ ਆ ਜਿਹੜਾ, ਇਹ ਬਹੁਤ ਮੇਨ ਆਗਾ। ਇਹਦੇ ਵਿੱਚ ਬਹੁਤ ਪਰਸਨ ਨੇ ਜਿਹੜੇ ਇੱਥੇ ਕਨਫਿਊਜ਼ ਹੋ ਜਾਂਦੇ ਨੇ। ਸੋ ਮੈਂ ਤੁਹਾਨੂੰ ਦੱਸਦਾ ਵੀ ਜ਼ਿਆਦਾਤਰ ਜਿਹੜਾ ਡਿਜੀ ਲੋਕਰ ਦਾ ਪਿੰਨ ਆ ਤੁਹਾਡਾ, ਤੁਹਾਡੀ ਡੇਟ ਆਫ ਬਰਥ ਤੇ ਸਾਲ ਦਾ, ਈਅਰ ਦਾ ਜਿਹੜਾ ਪਿਛਲੇ ਦੋ ਅੱਖਰ ਹੁੰਦੇ ਨੇ, ਉਹੀ ਹੁੰਦਾਗਾ। ਜਿਵੇਂ ਹੁਣ ਇੱਥੇ ਇਹਨਾਂ ਦੀ ਡੇਟ ਆਫ ਬਰਥ ਆ ਬਾਈ ਪੰਜ ਤੇ ਜਿਹੜਾ ਜਨਮ ਹੈ ਇਹਨਾਂ ਦਾ ਦੋ ਹਜ਼ਾਰ ਚਾਰ, ਉਹ ਕੱਲਾ ਚਾਰ ਭਰਾਂਗੇ, ਜ਼ੀਰੋ ਚਾਰ। ਮਤਲਬ ਆਪਾਂ ਨੇ ਬਾਈ ਜ਼ੀਰੋ ਪੰਜ ਦਾ ਜਿਹੜਾ ਈਅਰ ਹੈਗਾ, ਸਾਲ ਆ ਤੁਹਾਡੇ ਜਨਮ ਦਾ, ਉਹਦੇ ਪਿਛਲੇ ਦੋ ਅੱਖਰ ਭਰਨੇ ਨੇ ਆਪਣੇ ਇਕੱਲੇ। ਜ਼ਿਆਦਾਤਰ ਇਹ ਹੁੰਦਾਗਾ। ਡਨ ਕਰ ਦਾਂਗੇ। ਜੇਕਰ ਇਹ ਨਾ ਹੋਵੇ ਤਾਂ ਤੁਸੀਂ ਫੋਰਗੇਟ ਵੀ ਕਰ ਸਕਦੇ ਹੋ, ਤੁਸੀਂ ਫੋਰਗੇਟ ਕਰਕੇ ਆਪਣਾ ਨਵਾਂ ਸੈੱਟ ਕਰ ਸਕਦੇ ਹੋ। ਹੁਣ ਇੱਥੇ ਕੀ ਆਪਾਂ ਨੀਚੇ ਅਲਾਉ ਕਰ ਦਾਂਗੇ। ਅਲਾਉ ਦੀ ਆਪਸ਼ਨ ਆਪਣੇ ਅਲਾਉ ਕਰਤਾ, ਡਿਜੀ ਲੋਕਰ ਨੂੰ ਆਪਣੇ ਅਲਾਉ ਕਰਤਾ ਵੀ ਤੁਹਾਡਾ ਪੈਨ ਆਧਾਰ ਕਾਰਡ ਆ ਜਿਹੜਾ ਆਪਣੇ ਆਪ ਵੈਰੀਫਾਈ ਹੋ ਜਾਊਗਾ ਡੀਮੈਟ ਅਕਾਊਂਟ ਦੇ ਨਾਲ। ਹੁਣ ਦੇਖੋ, ਇੱਥੇ ਸਾਰੀ ਡਿਟੇਲ ਤੁਹਾਡੀ ਆ ਚੁੱਕੀ ਹੈਗੀ। ਇੱਥੇ ਡੇਟ ਆਫ ਬਰਥ ਆ ਗਈ, ਉੱਪਰ ਇਹਦੇ ਪੈਨ ਕਾਰਡ ਨੰਬਰ ਆ ਜਾਊਗਾ। ਆਪਣੇ ਸਿਲੈਕਟ ਕਰਨਾ ਵੀ ਤੁਸੀਂ ਮੇਲ ਦਾ ਅਕਾਊਂਟ ਖੋਲ ਰਹੇ ਹੋ ਜਾਂ ਫੀਮੇਲ ਦਾ। ਹੁਣ ਮੰਨ ਲਓ ਆਪਾਂ ਇਸ ਪਰਸਨ ਦਾ ਖੋਲ ਰਹੇ ਹਾਂ, ਮੇਲ ਆਗਾ ਇਹ, ਇੱਥੇ ਆਪਣੇ ਮੇਲ ਸਿਲੈਕਟ ਕਰਤਾ। ਇਹਦੇ ਵਿੱਚ ਕੀ ਆ? Married, single, married. ਜੇਕਰ ਤੁਸੀਂ ਮੈਰਿਡ ਹੋ ਤਾਂ ਮੈਰਿਡ ਕਰ ਸਕਦੇ ਹੋ, ਜੇ ਤੁਸੀਂ ਸਿੰਗਲ ਹੋ ਤਾਂ ਸਿੰਗਲ। ਆਪਾਂ ਸਿੰਗਲ ਕਰਤਾ ਜੀ। ਹੁਣ ਇੱਥੇ ਕੀ ਹੈਗਾ? Father name, enter your father name. ਇੱਥੇ ਆਪਾਂ ਪਿਤਾ ਦਾ ਨਾਮ ਭਰਾਂਗੇ। ਇੱਥੇ ਆਪਾਂ ਲਿਖ ਦਿੰਨੇ ਆਂਗੇ ਇਹਨਾਂ ਦੇ ਫਾਦਰ ਸਾਹਿਬ ਦਾ ਨਾਮ।
ਅੱਗੇ ਸਪੇਸ ਦੇ ਕੇ ਸਿੰਘ ਜੋ ਵੀ ਹੈਗਾ ਤੁਸੀਂ ਉਸ ਤਰ੍ਹਾਂ ਭਰ ਸਕਦੇ ਹੋ। ਆਪਣੇ ਮੇਲ, ਸਿੰਗਲ, ਹਰਦੀਪ ਸਿੰਘ ਫਾਦਰ ਦਾ ਨਾਮ ਭਰਤਾ, ਅੱਗੇ ਪ੍ਰੋਸੀਡ ਕਰ ਦਾਂਗੇ ਇੱਥੋਂ। ਹੁਣ ਇੱਥੇ ਆ ਗਿਆ ਆਹ ਵਾਲਾ ਟੌਪਿਕ, ਇਹਦੇ ਵਿੱਚ ਕੀ ਹੋਊਗੀ? ਸੈਲਫੀ, ਤੁਹਾਡੀ ਆਪਣੀ ਸੈਲਫੀ ਹੋਊਗੀ। ਨੀਚੇ ਪ੍ਰੋਸੀਡ ਤੇ ਕਲਿੱਕ ਕਰਕੇ ਜਦੋਂ ਤੁਸੀਂ ਕਲਿੱਕ ਕਰੋਗੇ, ਇਦਾਂ ਅਲਾਉ ਦੀ ਆਪਸ਼ਨ ਆਊਗੀ, ਕੈਮਰਾ ਅਲਾਉ ਕਰਨ ਨੂੰ ਬੋਲੂਗਾ, ਤੁਸੀਂ ਅਲਾਉ ਕਰ ਦੇਣਾਗਾ। ਹੁਣ ਇੱਥੇ ਇੱਕ ਤੁਹਾਡੀ ਸੈਲਫੀ ਹੋਊਗੀ ਇਦਾਂ। ਜਦੋਂ ਵੀ ਇਹ ਗ੍ਰੀਨ ਹੋ ਗਿਆ ਆਹ ਵਾਲਾ, ਜਦੋਂ ਗ੍ਰੀਨ ਹੋ ਗਿਆ ਤੇ ਕਲਿੱਕ ਕਰ ਦਿਓ ਤੁਸੀਂ ਨੀਚੇ। ਲਓ, ਹੁਣ ਜਿਵੇਂ ਆਪਾਂ ਨੇ ਇਹਨਾਂ ਦਾ ਗ੍ਰੀਨ ਹੋ ਚੁੱਕਿਆ ਇਹ, ਇਹ ਤੇ ਆਪਣੇ ਕਲਿੱਕ ਕਰਤਾ, ਉਹ ਸੈਲਫੀ ਹੋ ਗਈ। ਹੁਣ ਅੱਗੇ ਕੀ ਆ? ਅੱਗੇ ਤੁਹਾਡੇ ਸਾਈਨ ਨੇ ਜਿਹੜੇ ਉਹ ਮੰਗੂਗਾ ਇਹ। ਆ ਨੀਚੇ ਸਾਈਨ ਸਕਰੀਨ ਤੇ ਤੁਸੀਂ ਕਲਿੱਕ ਕਰਕੇ ਹੁਣ ਇੱਥੇ ਤੁਸੀਂ ਆਪਣੇ ਸਾਈਨ ਕਰ ਸਕਦੇ ਹੋ। ਆਹ ਵਾਲੀ ਸਕਰੀਨ ਤੇ ਆਪਣੀ ਉਂਗਲ ਦੇ ਨਾਲ ਹੀ ਤੁਸੀਂ ਉਹ ਤੇ ਟਾਈਪ ਕਰ ਸਕਦੇ ਹੋ ਇਦਾਂ ਕਰਕੇ, ਜਿਵੇਂ ਇਹਨਾਂ ਨੇ ਕੀਤੇ ਨੇ, ਜਿਹੜੇ ਵੀ ਤੁਹਾਡੇ ਪ੍ਰੋਪਰ ਸਾਈਨ ਹੋਏ ਉਦਾਂ ਕਰਕੇ ਅੱਗੇ ਪ੍ਰੋਸੀਡ ਕਰ ਦੋਗੇ ਤੁਸੀਂ। ਪ੍ਰੋਸੀਡ ਕਰਨ ਤੋਂ ਬਾਅਦ ਜਿਹੜਾ ਟੌਪਿਕ ਆ ਸਾਰਾ, ਹੁਣ ਇਹ ਬਿਲਕੁਲ ਸਿੰਪਲ ਆਗਾ, ਕੋਈ ਘਬਰਾਉਣ ਦੀ ਲੋੜ ਨਹੀਂ ਵੀ ਜ਼ਿਆਦਾ ਦਿੱਕਤ ਆਊਗੀ। ਪ੍ਰੋਸੀਡ ਕਰਨ ਤੋਂ ਬਾਅਦ ਇੱਥੇ ਤੁਸੀਂ ਲਿਖਿਆ ਮਿਲੂਗਾ ਤੁਹਾਨੂੰ ਵੀ ਤੁਹਾਡੀ ਐਨੂਅਲ ਇਨਕਮ ਕਿੰਨੀ ਕੁ ਆ। ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਕੁ ਤੁਹਾਡੀ ਐਨੂਅਲ ਇਨਕਮ ਹੈਗੀ ਆ, ਉਨੀ ਕੁ ਸਿਲੈਕਟ ਕਰ ਸਕਦੇ ਹੋ। ਮੰਨ ਲਓ ਆਪਣੇ ਇੱਕ ਤੋਂ ਪੰਜ ਲੱਖ ਸਿਲੈਕਟ ਕਰ ਲਈ। ਇੱਥੇ ਤੁਹਾਡਾ ਜੋ ਵੀ ਬਿਜ਼ਨਸ ਆ, ਜੋ ਵੀ ਤੁਸੀਂ ਕੰਮ ਕਰ ਰਹੇ ਹੋਗੇ, ਉਹ ਕਰ ਸਕਦੇ ਹੋਗੇ। ਜਿਵੇਂ ਹੁਣ ਸਟੂਡੈਂਟ ਨੇ, ਆਪਾਂ ਸਟੂਡੈਂਟ ਦੇ ਨਾਮ ਤੇ ਹਨਾ ਕਰਤਾ। ਤੇ ਤੁਹਾਡਾ ਟ੍ਰੇਡਿੰਗ ਦੇ ਵਿੱਚ ਉਰੇ ਐਕਸਪੀਰੀਅੰਸ ਕਿੰਨਾ ਕਾ, ਇਹ ਪੁੱਛ ਰਹੇ ਨੇ, ਤੁਹਾਡਾ ਟ੍ਰੇਡਿੰਗ ਦੇ ਵਿੱਚ ਐਕਸਪੀਰੀਅੰਸ ਕਿੰਨਾ ਕਾ। ਜੇ ਤੁਸੀਂ ਕੁਝ ਸਾਲਾਂ ਤੋਂ ਕਰ ਰਹੇ ਹੋ ਟ੍ਰੇਡਿੰਗ ਤਾਂ ਓਨਾ ਭਰ ਸਕਦੇ ਹੋ, ਜੇ ਤੁਸੀਂ ਨਹੀਂ ਵੀ ਕਰ ਰਹੇ ਤਾਂ ਹਜੇ ਨਵਾਂ ਸਟਾਰਟ ਕਰਨ ਜਾ ਰਹੇ ਹੋ ਤਾਂ ਨਿਲ ਤੇ ਵੀ ਕਲਿੱਕ ਕਰ ਸਕਦੇ ਹੋ। ਆਪਾਂ ਨਿਲ ਤੇ ਕਲਿੱਕ ਕਰਨ ਤੋਂ ਬਾਅਦ ਆ ਕੋਈ ਵੀ ਹੋਰ ਭਰਨ ਦੀ ਜ਼ਰੂਰਤ ਨਹੀਂ। ਇਹਨੂੰ ਥੋੜਾ ਜਿਹਾ ਉੱਪਰ ਨੂੰ ਚੱਕਾਂਗੇ ਆਪਾਂ, ਉੱਪਰ ਨੂੰ ਚੱਕਾਂਗੇ ਤਾਂ ਅੱਗੇ ਲਿਖਿਆ ਆ ਜਾਊਗਾ ਪ੍ਰੋਸੀਡ। ਜਦੋਂ ਆਪਾਂ ਥੋੜੀ ਜਿਹੀ ਸਕਰੀਨ ਨੂੰ ਉੱਪਰ ਕੀਤਾ ਤਾਂ ਪ੍ਰੋਸੀਡ ਲਿਖਿਆ ਆ ਗਿਆ। ਹੁਣ ਆਪਾਂ ਇਹਨੂੰ ਅੱਗੇ ਪ੍ਰੋਸੀਡ ਕਰ ਦਾਂਗੇ। ਕਲਿੱਕ ਕਰਤਾ ਆਪਾਂ ਨੇ ਪ੍ਰੋਸੀਡ ਤੇ। ਹੁਣ ਇੱਥੇ ਦੇਖੋ, ਇੱਥੇ ਤੁਹਾਨੂੰ ਦਿਖਾਊਗਾ ਇੱਕ ਇਦਾਂ ਦਾ ਲੋਗੋ ਜਾਊਗਾ ਧਨ ਵਾਲਿਆਂ ਦਾ, ਟ੍ਰੇਡ ਰਿਸਪੌਂਸ ਫਿਊਚਰ ਆਪਸ਼ਨ ਦੇ ਵਿੱਚ, ਤਾਂ ਆਪਾਂ ਇਹਨੂੰ ਵੀ ਅੱਗੇ ਪ੍ਰੋਸੀਡ ਕਰ ਦਾਂਗੇ। ਲਓ ਜੀ, ਹੁਣ ਪ੍ਰੋਸੀਡ ਕਰਨ ਤੋਂ ਬਾਅਦ Google Pay, phone ਪੇ, Paytm, ਕੋਈ ਵੀ U P I app ਤੁਹਾਡੇ ਐਪ ਫੋਨ ਦੇ ਵਿੱਚ ਚੱਲਣਾ ਚਾਹੀਦਾ, ਚੱਲਦਾ ਹੋਣਾ ਚਾਹੀਦਾ। ਤੁਹਾਡੇ ਹੈਗਾ ਜੀ ਫੋਨ? ਹੁਣ ਜਿਵੇਂ ਮੰਨ ਲਓ ਇਹਨਾਂ ਦੇ ਐਪ ਦੇ ਵਿੱਚ ਕੋਈ ਵੀ Google Pay, phone ਪੇ ਜੋ ਵੀ ਚੱਲਦਾ, ਨੀਚੇ ਉਹ ਤੇ ਆਪਾਂ ਕਲਿੱਕ ਕਰਾਂਗੇ ਐਕਟੀਵੇਟ ਕਰਨ ਦੇ ਲਈ ਆਪਣੀ ਟ੍ਰੇਡਿੰਗ। ਹੁਣ ਆਪਾਂ ਐਕਟੀਵੇਟ ਤੇ ਕਲਿੱਕ ਕਰਾਂਗੇ ਜੀ। ਐਕਟੀਵੇਟ ਤੇ ਕਲਿੱਕ ਕਰਨ ਤੋਂ ਬਾਅਦ ਪ੍ਰੋਸੀਡ ਟੂ ਵੈਰੀਫਿਕੇਸ਼ਨ ਬੈਂਕ, ਮਤਲਬ ਬੈਂਕ ਨਾਲ ਲਿੰਕ ਕਰਾਂਗੇ ਆਪਾਂ ਇਹਨਾਂ ਦਾ ਅਕਾਊਂਟ ਡੀਮੈਟ ਅਕਾਊਂਟ ਨਾਲ। ਹੁਣ ਆਪਾਂ ਇੱਥੇ ਕਰ ਦਾਂਗੇ ਪ੍ਰੋਸੀਡ ਟੂ ਬੈਂਕ। ਲਓ, ਹੁਣ ਇਹ ਤੁਹਾਨੂੰ ਉੱਥੇ ਲੈ ਜਾਊਗਾ, ਮੰਨ ਲਓ ਜਿੱਥੇ ਤੁਹਾਡਾ Google Pay, phone ਪੇ, Paytm ਕੁਝ ਵੀ ਚੱਲਦਾ ਹੋਵੇ। ਇਹਨਾਂ ਸਾਰਿਆਂ ਵਿੱਚੋਂ ਜਿਹੜਾ ਵੀ ਤੁਹਾਡੇ ਕੋਲੇ ਚੱਲਦਾ, ਕਿਹੜਾ ਚੱਲਦਾ ਜੀ? ਮੰਨ ਲਓ Google Pay ਚੱਲ ਰਿਹਾ ਹੈਗਾ, Google Pay ਤੇ ਆਪਾਂ ਕਲਿੱਕ ਕਰਾਂਗੇ। Google Pay ਤੇ ਆਪਣੇ ਕਲਿੱਕ ਕਰਤਾ, ਓਪਨ ਓਪਨ ਤੇ ਕਲਿੱਕ ਕਰਤਾ।
ਹੁਣ ਇੱਥੇ ਇਹ ਫੇਸ ਦੇ ਫੇਸ ਦੇਖ ਕੇ ਆਈਡੀ ਇਹਨਾਂ ਦੀ ਲੌਗਇਨ ਹੋ ਜੂਗੀ। ਮੰਨ ਲਓ ਦੇਖੋ ਇੱਥੇ ਸਕਰੀਨ, ਇਹ ਆਪਾਂ ਸਕਰੀਨ ਸ਼ੇਅਰ ਕੀਤੀ ਹੋਈ ਆ, ਤਾਂ ਕਰਕੇ ਆਪਾਂ ਹਨਾ Google Pay ਵਾਲੀ ਅਮਾਉਂਟ ਆ ਜਿਹੜੀ ਉਹ ਕਲੀਅਰ ਨਹੀਂ ਕਰ ਸਕਦੇ। ਹੁਣ ਇੱਥੇ ਕੀ ਆ, ਤੁਹਾਡਾ ਫੋਨ ਤੇ ਜਦੋਂ ਤੁਸੀਂ ਚਲੇ ਗਏ ਤਾਂ ਇਹ ਤੁਹਾਡੇ ਇੱਕ ਰੁਪਏ ਦੀ ਪੇਮੈਂਟ ਕੱਟੂਗਾ। ਇੱਕ ਰੁਪਿਆ ਪੇਮੈਂਟ ਕੱਟਣ ਤੋਂ ਬਾਅਦ ਤੁਹਾਡਾ ਅਕਾਊਂਟ ਆ ਜਿਹੜਾ ਡੀਮੈਟ ਅਕਾਊਂਟ ਨਾਲ ਜੁੜ ਜਾਊਗਾ। ਆਪਾਂ ਹਨਾ ਸਕਰੀਨ ਸ਼ੇਅਰ ਕਰੀ ਹੋਈ ਕਰਕੇ ਇਹ ਅੱਗੇ ਦਾ ਪ੍ਰੋਸੈਸ ਆ ਜਿਹੜਾ ਤੁਹਾਨੂੰ ਨਹੀਂ ਦਿਖਾ ਸਕਦੇ, ਬਿਲਕੁਲ ਸਿੰਪਲ ਪ੍ਰੋਸੈਸ ਆ। ਹੁਣ ਆਪਾਂ ਚੱਲਦੇ ਹਾਂ ਦੁਬਾਰਾ ਵਾਪਸ ਧਨ ਅਕਾਊਂਟ ਤੇ, ਠੀਕ ਹੈ ਜੀ। ਇੱਕ ਰੁਪਏ ਦੀ ਫੀਸ ਕੱਟਣ ਤੋਂ ਬਾਅਦ ਇੱਥੇ ਤੁਹਾਡਾ ਅਕਾਊਂਟ ਵੈਰੀਫਾਈ ਹੋ ਜਾਊਗਾ। ਤੇ ਜੇਕਰ ਤੁਸੀਂ ਇਹ ਅਕਾਊਂਟ ਆ ਜਿਹੜਾ ਤੁਹਾਡਾ ਹੁਣ ਪ੍ਰੋਪਰ ਤੌਰ ਤੇ ਖੁੱਲ ਚੁੱਕਿਆ ਹੈਗਾ, ਸਿਰਫ ਚੌਵੀ ਘੰਟੇ ਅਕਾਊਂਟ ਨੂੰ ਓਪਨ ਹੋਣ ਤੇ ਲੱਗਦੇ ਨੇਗੇ। ਜਦੋਂ ਤੁਸੀਂ ਇੱਥੇ ਆਪਣੀ ਆ ਜਿਹੜੀ ਪਿਕ ਆ ਗਈ ਤੁਹਾਡੀ ਜਾਂ ਸਾਈਨ ਕੀਤੇ ਹੋਏ ਨੇ, ਇਹ ਤੇ ਕਲਿੱਕ ਕਰੋਗੇ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ your K Y C need attention, ਕਿਉਂਕਿ ਹਜੇ ਆਪਣਾ ਥੋੜਾ ਜਿਹਾ ਪ੍ਰੋਸੈਸ ਹੋ ਰਹਿ ਗਿਆ ਜਿਹੜਾ ਆਪਾਂ ਸਕਰੀਨ ਦੇ ਵਿੱਚ ਨਹੀਂ ਦਿਖਾ ਸਕਦੇ, ਜਿਹਦੇ ਵਿੱਚ ਸਿਰਫ ਤੁਹਾਡਾ ਇੱਕ ਰੁਪਏ ਦੀ ਫੀਸ ਕੱਟਣੀ ਆ, ਡਾਇਰੈਕਟ ਹੋ ਜਾਊਗਾ ਸਾਰਾ ਕੁਝ। ਠੀਕ ਹੈ ਦੋਸਤੋ, ਇਸ ਤਰ੍ਹਾਂ ਅਕਾਊਂਟ ਆ ਜਿਹੜਾ ਤੁਹਾਡਾ ਪ੍ਰੋਪਰ ਓਪਨ ਹੋ ਚੁੱਕਿਆ ਹੈਗਾ। ਇਸ ਅਕਾਊਂਟ ਨੂੰ ਵੈਰੀਫਾਈ ਹੋਣ ਨੂੰ ਚੌਵੀ ਤੋਂ ਬਹੱਤਰ ਘੰਟੇ ਵੀ ਲੱਗਦੇ ਨੇ, ਅੜਤਾਲੀ ਘੰਟੇ ਵੀ ਲੱਗ ਜਾਂਦੇ ਨੇ। ਜੇਕਰ ਤੁਹਾਡੇ ਡਾਕੂਮੈਂਟ ਬਿਲਕੁਲ ਪ੍ਰੋਪਰ ਸਹੀ ਨੇ ਫਿਰ ਇਹ ਚੌਵੀ ਘੰਟੇ ਦੇ ਵਿੱਚ ਵੀ ਰੈਡੀ ਹੋ ਜਾਂਦਾ ਤੇ ਨਾਲ ਦੀ ਨਾਲ ਵੀ ਚੱਲ ਪੈਂਦਾਗਾ। ਜੇ ਤੁਸੀਂ ਆਪਣੇ ਲਿੰਕ ਤੋਂ ਕਰਦੇ ਹੋ ਤਾਂ ਇੰਨੀ ਫਾਸਟ ਇਹਨਾਂ ਦੀ ਸਰਵਿਸ ਹੈਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਆਪਣੇ ਟੌਪਿਕ ਆ ਜਿਹੜਾ, ਇਹਦੀ ਵੀਡੀਓ ਦੀ ਬਹੁਤ ਜ਼ਿਆਦਾ ਮੰਗ ਸੀ। ਆਪਣੀਆਂ ਵੀਡੀਓ ਹਰ ਰੋਜ਼ ਇੱਕ ਦੋ ਦਿਨਾਂ ਬਾਅਦ ਆ ਰਹੀਆਂ ਨੇ, ਜਿਨ੍ਹਾਂ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੋਣਾ। ਤੇ ਉਮੀਦ ਆ ਜੇਕਰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਘੱਟੋ ਘੱਟ ਪੰਜ ਚਾਰ ਰਿਸ਼ਤੇਦਾਰਾਂ ਵਿੱਚ, ਦੋਸਤਾਂ ਮਿੱਤਰਾਂ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ trader to help ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।